ਸਾਡੀ ਭੈਣ ਅਨਮੋਲ ਗਗਨ ਮਾਨ ਹਲਕੇ ਦੀ ਰਹਿਨੁਮਾਈ ਕਰ ਰਹੇ ਨੇ, ਤੁਹਾਡੀ ਸੇਵਾ 'ਚ ਹਮੇਸ਼ਾ ਹਾਜ਼ਰ ਰਹਿੰਦੇ ਨੇ। ਉਹਨਾਂ ਨੇ ਵੀ ਆਪਦਾ ਪੂਰੀ ਮਿਹਨਤ ਨਾਲ, ਤਨਦੇਹੀ ਨਾਲ ਮਿਹਨਤ ਕਰਦੇ ਰਹਿੰਦੇ ਨੇ ਕਿ ਮੈਂ ਹਲਕੇ ਦਾ ਜਿਹੜਾ ਵਿਕਾਸ ਕਰਾਵਾਂ। ਕੱਲ ਵੀ ਮੇਰੇ ਨਾਲ ਬੈਠੇ ਸੀ, ਗੱਲਾਂ ਚੱਲ ਰਹੀਆਂ ਸੀ ਤਾਂ ਇੱਕ ਹੀ ਗੱਲ ਕਹਿੰਦੇ ਸੀ ਕਿ ਮੈਂ ਖਰੜ ਦਾ ਜਿਹੜਾ ਨੁਹਾਰ ਹੈ ਉਹ ਬਦਲਣਾ ਚਾਹੁੰਦੀ ਹਾਂ। ਲੋਕਾਂ ਨੂੰ ਪਤਾ ਹੋਵੇ ਖਰੜ ਸ਼ਹਿਰ ਹੈ ਜਿਹੜਾ ਬਹੁਤ ਸੋਹਣਾ ਸ਼ਹਿਰ ਹੈ, ਬਹੁਤ ਵਧੀਆ ਸ਼ਹਿਰ ਹੈ। ਹਮੇਸ਼ਾ ਜਦੋਂ ਖਰੜ ਦੀ ਗੱਲ ਆਉਂਦੀ ਹੈ, ਹਮੇਸ਼ਾ ਦਿੱਕਤਾਂ ਦੀ ਗੱਲ ਸੁਣੀ ਸੀ ਕਿ ਪਾਣੀ ਰੁਕ ਜਾਂਦਾ ਜੀ, ਨਿਕਾਸੀ ਨਹੀਂ ਹੈਗੀ, ਸੀਵਰੇਜ ਦੀ ਪ੍ਰੋਬਲਮ ਹੈ, ਬੱਸ ਸਟੈਂਡ ਦੀ ਪ੍ਰੋਬਲਮ ਹੈ, ਇਹੀ ਗੱਲਾਂ ਸੁਣਨ ਨੂੰ ਆਉਂਦੀਆਂ ਸੀ। ਪਰ ਜਦੋਂ ਲੀਡਰ ਚੰਗਾ ਹੋਵੇ, ਮੈਨੂੰ ਲੱਗਦਾ ਹੌਲੀ ਹੌਲੀ ਸਾਰੀਆਂ ਦਿੱਕਤਾਂ ਦੂਰ ਹੋ ਜਾਂਦੀਆਂ। ਜਿਵੇਂ ਭੈਣ ਨੇ ਪਹਿਲਾਂ ਦੱਸਿਆ ਕਿ ਜਿਹੜੀ ਐਸਟੀਪੀ ਨੇ ਉਹ ਤਿੰਨ ਨਵੇਂ ਐਸਟੀਪੀ ਰਖਾਏ ਗਏ ਨੇ ਕਿ ਕੋਈ ਸ਼ਹਿਰ ਨੂੰ ਦਿੱਕਤ ਨਾ ਆਵੇ, ਕੋਈ ਸੀਵਰੇਜ ਦਾ ਪਾਣੀ ਨਾ ਰੁਕੇ, ਕੋਈ ਲੋਕਾਂ ਨੂੰ ਜਿਹੜੀ ਪ੍ਰੋਬਲਮ ਨਾ ਫੇਸ ਕਰਨੀ ਪਵੇ। ਜਿਹੜੇ ਬਿਜਲੀ ਦੇ ਲੰਬੇ ਲੰਬੇ ਕੱਟ ਲੱਗਦੇ ਸੀ, ਉਹਦੇ ਲਈ ਵੀ ਵੱਧ ਤੋਂ ਵੱਧ ਜਿਹੜੀਆਂ ਗ੍ਰਾਂਟਾਂ ਸਰਕਾਰ ਵੱਲੋਂ ਲਿਆਈਆਂ ਜਾ ਰਹੀਆਂ ਤੇ ਤੁਹਾਡੇ ਸ਼ਹਿਰ ਤੇ ਲਾਈਆਂ ਜਾ ਰਹੀਆਂ, ਜਿਹੜੇ ਤੁਹਾਡੇ ਸ਼ਹਿਰ 'ਚ ਦਿੱਕਤ ਸੀਗੀ ਪੁਰਾਣੀ ਬਿਜਲੀ ਦੀ, ਉਹਨੂੰ ਵੀ ਦੂਰ ਕੀਤਾ ਜਾ ਰਿਹਾ। ਸੋ ਅਸੀਂ ਅੱਜ ਰਲ ਕੇ ਬੈਠੇ ਹਾਂ। ਸਭ ਤੋਂ ਪਹਿਲਾਂ ਮੈਂ ਸਾਰੇ ਤੁਹਾਡੇ ਵੀਰਾਂ ਦਾ ਧੰਨਵਾਦ ਕਰਦੀ ਹਾਂ ਕਿ ਤੁਸੀਂ ਇੰਨੀ ਗਰਮੀ ਦੇ ਬਾਵਜੂਦ ਵੀ ਇੱਥੇ ਆਏ ਹੋ, ਹਾਜ਼ਰ ਹੋਏ ਹੋ। ਤੁਸੀਂ ਸਾਰੇ ਜਾਣਦੇ ਹੋ ਆਮ ਆਦਮੀ ਪਾਰਟੀ ਦੇ ਕੰਮਾਂ ਨੂੰ, ਮੁੱਖ ਮੰਤਰੀ ਸਾਹਿਬ ਦੇ ਕੰਮਾਂ ਨੂੰ। ਹਮੇਸ਼ਾ ਉਹਨਾਂ ਦੀ ਸੋਚ ਹੁੰਦੀ ਹੈ ਕਿ ਮੈਂ ਪੰਜਾਬ ਦੀ ਪੰਜਾਬ ਦੇ ਹੱਕ 'ਚ ਕੰਮ ਕਰਾਂ, ਕਦੇ ਵੀ ਇਹੋ ਜਿਹਾ ਫੈਸਲਾ ਨਾ ਮੇਥੋਂ ਰੱਬ ਕਰਾਵੇ ਕਿ ਜਿਹੜਾ ਪੰਜਾਬ ਦੇ ਪੰਜਾਬੀਆਂ ਦੇ ਵਿਰੁੱਧ ਹੋਵੇ। ਅਸੀਂ ਹਮੇਸ਼ਾ ਘਰੋਂ ਇਹੀ ਅਰਦਾਸ ਕਰਦੇ ਹਾਂ ਕਿ ਮਾਲਕਾ ਜਿਹੜੇ ਵੀ ਸਵਾਸ ਬਖਸ਼ੇ ਨੇ ਉਹ ਪੰਜਾਬ ਦੇ ਲੋਕਾਂ ਦੇ ਕੰਮਾਂ ਕਾਰਾਂ 'ਚ ਉਹਨਾਂ ਦੀ ਸੇਵਾ 'ਚ ਹੀ ਨਿਕਲੇ।
ਸਾਡੇ ਮੈਡਮ Gurpreet Kaur ਮਾਨ ਜੀ ਪਹੁੰਚੇ ਹੋਏ ਨੇ। ਹਮੇਸ਼ਾ ਹੀ ਉਹਨਾਂ ਦੇ ਆਉਣ ਦੇ ਨਾਲ ਉਹ ਆ ਜਾਣ, ਮੁੱਖ ਮੰਤਰੀ ਸਾਹਿਬ ਆ ਜਾਣ, ਇੱਕ ਗੱਲ ਹੀ ਹੈ ਸਾਡੇ ਲਈ। ਜਿੰਨਾ ਉਹਨਾਂ ਨੇ ਮੋਢੇ ਨਾਲ ਮੋਢਾ ਲਾ ਕੇ ਪੰਜਾਬ ਦਾ ਕੰਮ ਸਾਂਭਿਆ ਹੋਇਆ ਹੈ, ਪੰਜਾਬ ਦੇ ਹਰ ਕੋਨੇ ਵਿੱਚ ਸਾਡੇ Gurpreet Kaur ਮਾਨ ਜੀ ਹਰ ਕੋਨੇ ਵਿੱਚ ਦਿਖਦੇ ਨੇ ਤੇ ਜਿਸ ਤਰੀਕੇ ਉਹਨਾਂ ਨੇ ਬੀੜਾ ਚੱਕਿਆ ਹੋਇਆ, ਲੋਕਾਂ ਦੇ ਦੁੱਖ ਦਰਦਾਂ ਨੂੰ ਸੁਣ ਰਹੇ ਨੇ, ਮਸਲੇ ਹੱਲ ਕਰ ਰਹੇ ਨੇ। ਮੁੱਖ ਮੰਤਰੀ ਸਾਹਿਬ ਦਾ ਬਹੁਤ ਸਾਰਾ ਕੰਮ ਜਿਹੜਾ ਤੁਸੀਂ ਘੱਟ ਕੀਤਾ ਹੋਇਆ ਹੈ, ਅਸੀਂ ਉਹਦਾ ਬਹੁਤ ਬਹੁਤ ਤੁਹਾਡਾ ਧੰਨਵਾਦ ਕਰਦੇ ਹਾਂ। ਮੈਂ ਹੁਣ ਇੱਥੇ ਗੱਲਾਂ ਨਾਲ ਨਹੀਂ ਦੱਸਣਾ ਕਿ ਮੈਂ ਇੱਥੇ ਕੀ ਕਰਨਾ ਹੈ, ਮੈਂ ਇੱਥੇ ਕੰਮ ਕਰਕੇ ਦੱਸਣਾ ਵੀ ਜੇ ਖਰੜ ਬਦਲਿਆ ਬਦਲਿਆ ਨਾ ਲੱਗਿਆ ਖਰੜ ਸ਼ਹਿਰ 'ਚ ਜਦੋਂ ਕੋਈ ਐਂਟਰ ਹੋਵੇ, ਜੇ ਖਰੜ ਸ਼ਹਿਰ ਦੇ ਲੋਕਾਂ ਨੂੰ ਨਾ ਪਤਾ ਲੱਗੇ ਕਿ ਐਮਐਲਏ ਦੇ ਕੀ ਕੰਮ ਹੁੰਦੇ ਨੇ, ਤਾਂ ਮੇਰਾ ਐਮਐਲਏ ਬਣਨ ਦਾ ਕੋਈ ਵੀ ਫਾਇਦਾ ਨਹੀਂ, ਮੈਨੂੰ ਦੁਬਾਰੇ ਵੋਟ ਨਹੀਂ ਪਾਉਣੀ ਚਾਹੀਦੀ।
ਜਿਹੜੀਆਂ ਉਮੀਦਾਂ ਦੇ ਨਾਲ ਤੁਸੀਂ ਮੈਨੂੰ ਐਮਐਲਏ ਬਣਾਇਆ, ਆਮ ਆਦਮੀ ਪਾਰਟੀ ਦੀ ਸਰਕਾਰ ਬਣਾਈ ਹੈ, ਉਸ ਉਮੀਦਾਂ ਉੱਤੇ ਖਰਾ ਉਤਰਨ ਲਈ ਸਾਡੇ ਹੱਥ ਹੋਲੀ ਸੋਲੀ ਪਾਵਰ ਹੋਣੀ ਬਹੁਤ ਜ਼ਰੂਰੀ ਸੀ। ਅੱਜ ਤੁਹਾਡਾ ਐਮਐਲਏ ਵੀ ਅੱਗੇ ਤਾਂ ਹੁੰਦਾ ਸੀ ਕਿ ਸਰਕਾਰ ਹੋਰ ਦੀ ਤੇ ਐਮਐਲਏ ਹੋਰ ਦਾ, ਹੁਣ ਦੇਖੋ ਸਰਕਾਰ ਕਿਹਦੀ? ਆਮ ਆਦਮੀ ਪਾਰਟੀ ਦੀ। ਐਮਐਲਏ ਕਿਹਦਾ? ਆਮ ਆਦਮੀ ਪਾਰਟੀ ਦਾ। ਪ੍ਰਧਾਨ ਕਿਹਦਾ? ਆਮ ਆਦਮੀ ਪਾਰਟੀ ਦਾ।
ਸਾਡੇ ਮੰਤਰੀ ਸਾਹਿਬਾਨ ਡਾਕਟਰ ਨਵਜੋਤ ਜੀ, ਸਾਡੀ ਖਰੜ ਹਲਕੇ ਤੋਂ ਭੈਣ ਅਨਮੋਲ ਗਗਨ ਮਾਨ ਜੀ, ਸਾਰੇ ਵਲੰਟੀਅਰਸ, ਵਰਕਰਸ ਤੇ ਸਾਰੀ ਖਰੜ ਦੀ ਸਾਧ ਸੰਗਤ, ਫਤਿਹ ਦੀ ਸਾਂਝ ਪਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਅੱਜ ਮੈਂ ਭੈਣ ਅੰਜੂ ਚੰਦਰ ਜੀ ਨੂੰ ਬਹੁਤ ਵਧਾਈ ਦਿੰਦੀ ਹਾਂ, ਜਿਹੜੇ ਨਗਰ ਕੌਂਸਲ ਦੇ ਪ੍ਰਧਾਨ ਚੁਣੇ ਗਏ ਨੇ, ਤੇ ਮੈਂ ਸਾਰੀ ਖਰੜ ਹਲਕੇ ਦੀ ਸੰਗਤ ਦਾ ਵੀ ਧੰਨਵਾਦ ਕਰਦੀ ਹਾਂ, ਕਿਉਂਕਿ ਇਹ ਸਾਰਾ ਤੁਹਾਡੇ ਸਹਿਯੋਗ ਕਰਕੇ ਹੀ ਹੋਇਆ। ਮੈਂ ਸਾਰੇ ਐਮਸੀ ਵੀਰਾਂ ਦਾ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਆਪਣੀ ਬਹੁਮੁੱਲੀ ਵੋਟ ਹੈ ਜਿਹੜੀ ਉਹ ਆਮ ਆਦਮੀ ਪਾਰਟੀ ਦੇ ਹੱਕ 'ਚ ਪਾਈ, ਤਾਂ ਹੀ ਸਾਡੀ ਭੈਣ ਅੱਜ ਪ੍ਰਧਾਨ ਦੇ ਅਹੁਦੇ ਤੇ ਬੈਠੀ ਹੈ। ਤੇ ਮੈਂ ਇੱਕ ਹੋਰ ਵਧਾਈ ਦੇਣਾ ਚਾਹੁੰਦੀ ਹਾਂ ਕਿ ਹੁਣ ਲੇਡੀਜ਼ ਦਾ ਵੀ ਇੰਟਰਸਟ ਹੈ ਜਿਹੜਾ ਉਹ ਪੋਲਿਟਿਕਸ 'ਚ ਵੱਧਦਾ ਜਾ ਰਿਹਾ, ਸਾਨੂੰ ਪਤਾ ਲੱਗਦਾ। ਜਦੋਂ ਇਹੋ ਜਿਹੀਆਂ ਭੈਣਾਂ ਜਿਹੜੀਆਂ ਆਪਦਾ ਘਰ ਬਾਰ ਸਾਂਭਦੀਆਂ ਨੇ, ਉਹ ਨਿਕਲ ਕੇ ਘਰੋਂ ਪੋਲਿਟਿਕਸ 'ਚ ਆਉਣ, ਤੇ ਇਹਦਾ ਮਤਲਬ ਇਹ ਹੈ ਕਿ ਜਿਹੜਾ ਸਮਾਜ 'ਚ ਬਦਲਾਅ ਹੋ ਰਿਹਾ। ਸਾਡੀ ਭੈਣ ਅਨਮੋਲ ਗਗਨ ਮਾਨ ਹਲਕੇ ਦੀ ਰਹਿਨੁਮਾਈ ਕਰ ਰਹੇ ਨੇ, ਤੁਹਾਡੀ ਸੇਵਾ 'ਚ ਹਮੇਸ਼ਾ ਹਾਜ਼ਰ ਰਹਿੰਦੇ ਨੇ। ਉਹਨਾਂ ਨੇ ਵੀ ਆਪਦਾ ਪੂਰੀ ਮਿਹਨਤ ਨਾਲ, ਤਨਦੇਹੀ ਨਾਲ ਮਿਹਨਤ ਕਰਦੇ ਰਹਿੰਦੇ ਨੇ ਕਿ ਮੈਂ ਹਲਕੇ ਦਾ ਜਿਹੜਾ ਵਿਕਾਸ ਕਰਾਵਾਂ। ਕੱਲ ਵੀ ਮੇਰੇ ਨਾਲ ਬੈਠੇ ਸੀ, ਗੱਲਾਂ ਚੱਲ ਰਹੀਆਂ ਸੀ, ਤਾਂ ਇੱਕ ਹੀ ਗੱਲ ਕਹਿੰਦੇ ਸੀ ਕਿ ਮੈਂ ਖਰੜ ਦਾ ਜਿਹੜਾ ਨੁਹਾਰ ਆ ਉਹ ਬਦਲਣਾ ਚਾਹੁੰਦੀ ਹਾਂ। ਲੋਕਾਂ ਨੂੰ ਪਤਾ ਹੋਵੇ ਖਰੜ ਸ਼ਹਿਰ ਹੈ ਜਿਹੜਾ ਬਹੁਤ ਸੋਹਣਾ ਸ਼ਹਿਰ ਹੈ, ਬਹੁਤ ਵਧੀਆ ਸ਼ਹਿਰ ਹੈ। ਹਮੇਸ਼ਾ ਜਦੋਂ ਖਰੜ ਦੀ ਗੱਲ ਆਉਂਦੀ ਹੈ, ਹਮੇਸ਼ਾ ਦਿੱਕਤਾਂ ਦੀ ਗੱਲ ਸੁਣੀ ਸੀ ਕਿ ਪਾਣੀ ਰੁਕ ਜਾਂਦਾ ਜੀ, ਨਿਕਾਸੀ ਨਹੀਂ ਹੈਗੀ, ਸੀਵਰੇਜ ਦੀ ਪ੍ਰੋਬਲਮ ਹੈ, ਬੱਸ ਸਟੈਂਡ ਦੀ ਪ੍ਰੋਬਲਮ ਹੈ, ਇਹੀ ਗੱਲਾਂ ਸੁਣਨ ਨੂੰ ਆਉਂਦੀਆਂ ਸੀ। ਪਰ ਜਦੋਂ ਲੀਡਰ ਚੰਗਾ ਹੋਵੇ, ਮੈਨੂੰ ਲੱਗਦਾ ਹੌਲੀ ਹੌਲੀ ਸਾਰੀਆਂ ਦਿੱਕਤਾਂ ਦੂਰ ਹੋ ਜਾਂਦੀਆਂ। ਜਿਵੇਂ ਭੈਣ ਨੇ ਪਹਿਲਾਂ ਦੱਸਿਆ ਕਿ ਜਿਹੜੀ ਐਸਟੀਪੀ ਨੇ ਉਹ ਤਿੰਨ ਨਵੇਂ ਐਸਟੀਪੀ ਰਖਾਏ ਗਏ ਨੇ ਕਿ ਕੋਈ ਸ਼ਹਿਰ ਨੂੰ ਦਿੱਕਤ ਨਾ ਆਵੇ, ਕੋਈ ਸੀਵਰੇਜ ਦਾ ਪਾਣੀ ਨਾ ਰੁਕੇ, ਕੋਈ ਲੋਕਾਂ ਨੂੰ ਜਿਹੜੀ ਪ੍ਰੋਬਲਮ ਨਾ ਫੇਸ ਕਰਨੀ ਪਵੇ। ਜਿਹੜੇ ਬਿਜਲੀ ਦੇ ਲੰਬੇ ਲੰਬੇ ਕੱਟ ਲੱਗਦੇ ਸੀ, ਉਹਦੇ ਲਈ ਵੀ ਵੱਧ ਤੋਂ ਵੱਧ ਜਿਹੜੀਆਂ ਗ੍ਰਾਂਟਾਂ ਸਰਕਾਰ ਵੱਲੋਂ ਲਿਆਈਆਂ ਜਾ ਰਹੀਆਂ ਤੇ ਤੁਹਾਡੇ ਸ਼ਹਿਰ ਤੇ ਲਾਈਆਂ ਜਾ ਰਹੀਆਂ, ਜਿਹੜੇ ਤੁਹਾਡੇ ਸ਼ਹਿਰ 'ਚ ਦਿੱਕਤ ਸੀਗੀ ਪੁਰਾਣੀ ਬਿਜਲੀ ਦੀ, ਉਹਨੂੰ ਵੀ ਦੂਰ ਕੀਤਾ ਜਾ ਰਿਹਾ। ਸੋ ਅਸੀਂ ਅੱਜ ਰਲ ਕੇ ਬੈਠੇ ਹਾਂ। ਸਭ ਤੋਂ ਪਹਿਲਾਂ ਮੈਂ ਸਾਰੇ ਤੁਹਾਡੇ ਵੀਰਾਂ ਦਾ ਧੰਨਵਾਦ ਕਰਦੀ ਹਾਂ ਕਿ ਤੁਸੀਂ ਇੰਨੀ ਗਰਮੀ ਦੇ ਬਾਵਜੂਦ ਵੀ ਇੱਥੇ ਆਏ ਹੋ, ਹਾਜ਼ਰ ਹੋਏ ਹੋ।
ਤੁਸੀਂ ਸਾਰੇ ਜਾਣਦੇ ਹੋ ਆਮ ਆਦਮੀ ਪਾਰਟੀ ਦੇ ਕੰਮਾਂ ਨੂੰ, ਮੁੱਖ ਮੰਤਰੀ ਸਾਹਿਬ ਦੇ ਕੰਮਾਂ ਨੂੰ। ਹਮੇਸ਼ਾ ਉਹਨਾਂ ਦੀ ਸੋਚ ਹੁੰਦੀ ਹੈ ਕਿ ਮੈਂ ਪੰਜਾਬ ਦੀ ਪੰਜਾਬ ਦੇ ਹੱਕ 'ਚ ਕੰਮ ਕਰਾਂ, ਕਦੇ ਵੀ ਇਹੋ ਜਿਹਾ ਫੈਸਲਾ ਨਾ ਮੇਥੋਂ ਰੱਬ ਕਰਾਵੇ ਕਿ ਜਿਹੜਾ ਪੰਜਾਬ ਦੇ ਪੰਜਾਬੀਆਂ ਦੇ ਵਿਰੁੱਧ ਹੋਵੇ। ਅਸੀਂ ਹਮੇਸ਼ਾ ਘਰੋਂ ਇਹੀ ਅਰਦਾਸ ਕਰਦੇ ਹਾਂ ਕਿ ਮਾਲਕਾ, ਜਿਹੜੇ ਵੀ ਸਵਾਸ ਬਖਸ਼ੇ ਨੇ, ਉਹ ਪੰਜਾਬ ਦੇ ਲੋਕਾਂ ਦੇ ਕੰਮਾਂ ਕਾਰਾਂ 'ਚ, ਉਹਨਾਂ ਦੀ ਸੇਵਾ 'ਚ ਹੀ ਨਿਕਲੇ।